ਇਹ ਵੀ ਖਿਆਲ ਰੱਖਣਾ ਗੁਰਮੁਖੋ, ਸਤਿਗੁਰਾਂ ਨੇ ਸਾਨੂੰ ਸ਼ਬਦ ਨਾਲ ਜੋੜਿਆ। ਸ਼ਬਦ ਸਰੂਪ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ, ਸ਼ਬਦ ਹੈ ਪਰਮਾਤਮਾ ਦਾ ਸਰੂਪ। ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸਤਿਗੁਰ ਨੇ ਸਾਨੂੰ ਆਕਾਰ ਨਹੀਂ, ਨਿਰੰਕਾਰ ਨਾਲ ਜੋੜਿਆ, ਸ਼ਬਦ ਨਾਲ ਜੋੜਿਆ। ਸ਼ਬਦ ਦਾ ਕੋਈ ਆਕਾਰ ਨਹੀਂ। ਜੋ ਅਸੀਂ ਮੁਖ ਤੋਂ ਬੋਲਦੇ ਹਾਂ ਇਹ ਵੀ ਸ਼ਬਦ ਹੈ, ਇਸ ਦਾ ਵੀ ਕੋਈ ਆਕਾਰ ਨਹੀਂ ਹੈ। ਕੋਈ ਪਤਾ ਨਹੀਂ ਲੱਗਦਾ ਇਹ ਕਿੰਨੇ ਮੀਟਰ ਲੰਬਾ ਚੌੜਾ ਹੈ, ਕੀ ਇਸ ਦੀ ਲੰਬਾਈ ਚੌੜਾਈ ਹੈ। ਤੇ ਜਿਹੜਾ ਵਾਹਿਗੁਰੂ ਦਾ ਸ਼ਬਦ, ਸ਼ਬਦ ਰੂਪ ਪਰਮਾਤਮਾ ਅਕਾਲ ਪੁਰਖ ਹੈ, ਨਿਰੰਕਾਰ, ਸੱਚਖੰਡ ਵਸੈ ਨਿਰੰਕਾਰ, ਨਿਰੰਕਾਰ ਦੇ ਨਾਲ ਸ਼ਬਦ ਦੇ ਨਾਲ ਜੋੜਿਆ। ਤੇ ਗੁਰੂ ਅਰਜਨ ਦੇਵ ਮਹਾਰਾਜ ਬਚਨ ਕਰਦੇ, ਭਾਈ ਜਿਨ੍ਹਾਂ ਨੇ ਗੁਰੂ ਦੇ ਸ਼ਬਦ ਦੀ ਆਰਾਧਨਾ ਕੀਤੀ ਹੈ ਉਹ ਨਾਮ ਰੰਗ ਵਿੱਚ ਰੰਗੇ ਗਏ ਤੇ ਵਿਕਾਰਾਂ ਵੱਲੋਂ, ਮੋਹ ਮਾਇਆ ਪਦਾਰਥਾਂ ਵੱਲੋਂ ਬੈਰਾਗ ਧਾਰਨ ਕਰ ਲਿਆ। ਮੋਹ ਮਾਇਆ ਪਦਾਰਥਾਂ ਵੱਲੋਂ ਬੈਰਾਗ ਉਪਰਾਮਤਾ ਧਾਰਨ ਕਰਕੇ ਜਿਨ੍ਹਾਂ ਨੇ ਉਸ ਵਾਹਿਗੁਰੂ ਪਰਮਾਤਮਾ ਦਾ ਸਿਮਰਨ ਕੀਤਾ, ਉਹਨਾਂ ਨੇ ਪੰਜੇ ਬੁਰਾਈਆਂ ਨੂੰ, ਉਹਨਾਂ ਨੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਜਿੱਤਣਾ ਕੀਤਾ। ਜੀਤੇ ਪੰਚ ਬੈਰਾਈਆ, ਨਾਨਕ ਸਫਲ ਮਾਰੂ ਇਹ ਰਾਗ। ਇਹ ਜਿਹੜਾ ਵਾਹਿਗੁਰੂ ਦੇ ਸ਼ਬਦ ਦਾ ਰਾਗ ਹੈ, ਪਿਆਰ ਹੈ ਉਸ ਵਾਹਿਗੁਰੂ ਦੀ ਬੰਦਗੀ ਦਾ, ਉਹਦੇ ਨਾਲ ਹੀ ਇਹ ਜਿਹੜੀਆਂ ਪੰਜ ਵਿਕਾਰ ਨੇ ਇਹਨਾਂ ਨੂੰ ਮਾਰਨ ਦੀ ਦਵਾਈ ਜਿਹੜੀ ਸਫਲ ਮਾਰੂ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇਹੀ ਨਾਮ ਦੀ ਦਵਾਈ ਹੈ ਜਿਹੜੀ ਇਹਨਾਂ ਵਿਕਾਰਾਂ ਨੂੰ ਖਤਮ ਕਰਦੀ, ਵਿਕਾਰਾਂ ਨੂੰ ਕੰਟਰੋਲ ਕਰਦੀ ਹੈ। ਇੱਕ ਇੱਕ ਵਿਕਾਰ ਦੁਖਦਾਈ ਹੈ। ਗੁਰਬਾਣੀ ਦਾ ਬਚਨ ਹੈ ਕਿ ਮ੍ਰਿਗ ਮੀਨ ਭਰਿੰਗ ਪਤੰਗ ਕੁੰਚਰ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇੱਕ ਇੱਕ ਦੋਖ ਦੇ ਨਾਲ, ਪੰਜਾਂ ਦਾ ਜ਼ਿਕਰ ਕਰਕੇ, ਮਿਰਗ ਦਾ ਜ਼ਿਕਰ ਕਰਕੇ, ਮਿਰਗ ਮੀਨ ਮਛਲੀ ਦਾ ਜ਼ਿਕਰ ਕਰਕੇ, ਭਰਿੰਗ ਪਤੰਗ ਕੁੰਚਰ ਇਹਨਾਂ ਦਾ ਜ਼ਿਕਰ ਕਰਕੇ, ਭੌਰੇ ਦਾ ਜ਼ਿਕਰ ਕਰਕੇ, ਪਤੰਗੇ ਦਾ ਜ਼ਿਕਰ ਕਰਕੇ, ਹਾਥੀ ਦਾ ਜ਼ਿਕਰ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਆ ਕਿ ਭਲਿਆ ਇੱਕ ਇੱਕ ਦੋਖ ਦੇ ਨਾਲ ਇਹਨਾਂ ਦਾ ਵਿਨਾਸ਼ ਹੋ ਗਿਆ, ਨਾਸ਼ ਹੋ ਗਿਆ, ਨੁਕਸਾਨ ਹੋਇਆ, ਪਰ ਤੇਰੇ ਅੰਦਰ ਤਾਂ ਇਹ ਪੰਜੇ ਹੀ ਹੈ। ਇਹ ਪੰਜੇ ਬਹੁਤ ਦੁਖਦਾਈ ਹੈ। ਕਾਮ ਕ੍ਰੋਧ ਲੋਭ ਮੋਹ ਹੰਕਾਰ, ਪੰਜ ਵਿਸ਼ੇ ਪੰਜ ਵਿਕਾਰ, ਸ਼ਬਦ ਸਪਰਸ਼ ਰਸ ਰੂਪ ਗੰਧ। ਔਰ ਸਤਿਗੁਰ ਬਚਨ ਕਰਦੇ ਕਿ ਪੰਜੇ ਇੰਨੇ ਦੁਖਦਾਈ ਹੈ ਕਿ ਮਿਰਗ ਨੂੰ ਉਹਨੂੰ ਨਾਦ ਦਾ ਸੁਣਨ ਦਾ।